ਤੇ ਪਰਿਵਾਰ ਨੂੰ ਬਾਣੇ ਦੇ ਵਿੱਚ ਰੱਖੇ ਤੇ ਇੱਥੇ ਪੰਥਕ ਜਥੇਬੰਦੀਆਂ ਕਿਸਾਨ ਜਥੇਬੰਦੀਆਂ ਸਮਾਜਿਕ ਜਥੇਬੰਦੀਆਂ 71 ਹੋਈਆਂ ਨੇ ਜਿਹੜਾ ਇੱਕ ਸੰਘਰਸ਼ ਦਾ ਵਿਗਲਬਜਿਆ ਪੰਜਾਬ بچਾਓ ਪ੍ਰਵਾਸੀ ਭਜਾਓ ਉਸ ਦੇ ਤਹਿਤ ਹੁਣ ਸਾਰੀਆਂ ਜਥੇਬੰਦੀਆਂ ਵੱਲੋਂ ਡੀਸੀ ਸਾਹਿਬ ਨੂੰ ਇੱਕ ਮੰਗ ਦਾ ਪੱਤਰ ਦਿੱਤਾ ਜਾਊਗਾ ਜਿਹਦੇ ਵਿੱਚ ਇਹ ਲਿਖਿਆ ਗਿਆ ਕਿ ਹਰੇਕ ਸੂਬੇ ਨੂੰ ਇਹ ਹੱਕ ਆ ਵੀ ਉਹ ਇੱਕ ਕਾਨੂੰਨ ਬਣਾਉਣਾ ਚਾਹੀਦਾ ਪਹਿਲਾਂ ਬਣਾਏ ਹੋਏ ਕਾਨੂੰਨ ਦੂਸਰੇ ਸੂਬਿਆਂ ਦੇ ਵਿੱਚ ਵੀ ਜਿਹੜਾ ਬਾਹਰਲਾ ਬੰਦਾ ਕੋਈ ਇੱਥੇ ਜ਼ਮੀਨ ਨਾ ਖਰੀਦ ਸਕੇ ਇੱਥੇ ਉਹਦਾ ਆਧਾਰ ਕਾਰਡ ਰਾਸ਼ਨ ਕਾਰਡ ਬਣ ਸਕੇ ਅਸੀਂ ਉਹੀ ਕਾਨੂੰਨ ਬਣਾਉਣਾ ਚਾਹੁੰਦੇ ਆ ਵੀ ਉਹ ਕਾਨੂੰਨ ਬਣੇ ਅਸੀਂ ਕਿਸੇ ਨੂੰ ਮਾਰਨਾ ਨਹੀਂ ਚਾਹੁੰਦੇ ਅਸੀਂ ਕਾਨੂੰਨ ਦੀ ਗੱਲ ਕਰਦੇ ਆ ਕਾਨੂੰਨ ਦੇ ਤਹਿਤ ਇੱਕ ਮੰਗ ਪੱਤਰ ਮੁੱਖ ਮੰਤਰੀ ਸਾਹਿਬ ਤੇ ਹੋਰ ਜਿਹੜੇ ਨੇ ਸਰਕਾਰੀ ਗਵਰਨਰ ਸਾਹਿਬ ਉਹਨਾਂ ਦੇ ਨਾਮ ਤੇ ਲਿਖਿਆ ਗਿਆ ਮੰਗ ਪੱਤਰ ਹੁਣ ਡੀਸੀ ਦਫ਼ਤਰ ਦੇ ਵਿੱਚ ਜਾ ਕੇ ਇੱਕ ਕਾਫਲੇ ਦੇ ਰੂਪ ਵਿੱਚ ਜਿਹੜੀਆਂ ਸਿੱਖ ਸੰਗਤਾਂ ਸਾਰੀਆਂ ਜਾਣਗੀਆਂ ਅੱਗੇ-ਅੱਗੇ ਸੰਗਤਾਂ ਨੇ ਜਾਣਾ ਪਿੱਛੇ-ਪਿੱਛੇ ਸੰਗਤ ਸਾਰਿਆਂ ਨੇ ਆਉਣਾ ਜਿਹੜੇ ਪੰਥਕ ਜਿਹਾ ਤੇ ਬੰਦੇ ਨੁਮਾਇੰਦੇ ਨੇ ਉਹ ਵੀ ਪਹੁੰਚ ਰਹੇ ਨੇ ਜਿਸ ਦੇ ਵਿੱਚ ਅ ਲਖਾ ਸਦਾਣਾ ਵੀਰ ਜੀ ਅਮਤੋਜ ਮਾਨ ਜੀ ਸਾਡੇ ਸਤਿਗੁਰਜ ਯੋਗ ਭਰਮਜੀਤ ਸਿੰਘ ਮੰਡਤਲ ਖਾਲਸਾ ਵੱਲੋਂ ਅ ਹੋਰ ਵੀ ਜਿੰਨੇ ਵੀ ਇੱਥੇ ਆਏ ਹੋਏ ਨੇ ਸਾਡੇ ਸਿੰਘ ਜਥੇਬੰਦੀਆਂ ਜਥੇਦਾਰ ਬਾਬਾ ਗੁਰਦੇਵ ਸਿੰਘ ਜੀ ਤਰਨਾ ਦਲ ਵਾਲੇ ਬਜਵਾੜੇ ਵਾਲੇ ਉਹ ਵੀ ਪਹੁੰਚੇ ਹੋਏ ਨੇ ਹੋਰ ਬਹੁਤ ਸਾਰੇ ਭਾਈ ਬਡਾਲਾ ਸਾਹਿਬ ਜੀ ਉਹ ਵੀ ਆਏ ਹੋਏ ਨੇ ਹੋਰ ਬਹੁਤ ਸਾਰੀਆਂ ਜਥੇਬੰਦੀਆਂ ਦੇ ਕਿਸਾਨ ਆਗੂ ਮਨਜੀਤ ਰਾਏ ਜੀ ਬਹੁਤ ਸਾਰੀਆਂ ਜਥੇਬੰਦੀਆਂ ਦੇ ਸਾਰਿਆਂ ਦਾ ਸਹਿਤ ਧੰਨਵਾਦ ਕਰਦਾ ਸਾਰਿਆਂ ਨੂੰ ਜੀਓ ਆਇਓ ਕਹਿੰਦੇ ਆ ਜਿੱਥੇ ਪਰਵਾਸੀਆਂ ਦਾ ਬਹੁਤ ਜ਼ਿਆਦਾ ਪੰਜਾਬੀਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਪਰ ਕੁਝ ਪੰਜਾਬੀ ਜਿਵੇਂ ਕਿਸਾਨ ਆਗੂ ਆਪਾ ਜਗਿੰਦਰ ਸਿੰਘ ਗੋਰਾਹ ਦੀ ਗੱਲ ਕਰ ਲਈ ਰਾਜੇਵਾਲ ਦੀ ਗੱਲ ਕਰ ਪਈਏ ਔਰ ਬਹੁਤ ਸਾਰੇ ਦਰਦਕਿਸਾਨਾਂ ਕੋ ਜਿਹੜੇ ਪੰਜਾਬ ਪੰਜਾਬੀਆਂ ਦੇ ਵਿਰੋਧ ਕਰ ਰਹੇ ਹੈ ਜੀ ਕਹਿੰਦੇ ਇਹਨਾਂ ਤੋਂ ਬਿਨਾ ਖੇਤੀ ਸੰਭਵ ਨਹੀਂ ਉਹਨਾਂ ਨੇ ਕਦੇ ਪੰਜਾਬ ਦੇ ਹੱਕ ਦੀ ਗੱਲ ਕੀਤੀ ਆ ਕਾਮਰੈਡੀ ਰਾਣਾ ਉਹਨਾਂ ਕਾਮਰੈਡ ਅੰਕਾਲੀ ਕੰਮ ਉਹੀ ਕਰਨੀਆਂ ਗੱਲ ਜਿਹੜਾ ਸਾਡਾ ਹੱਕ ਵਧਣਾ ਸੀ ਹੱਕ ਲੈਣੇ ਨੇ ਅਸੀਂ ਕਿਸੇ ਦਾ ਵਿਰੋਧ ਨਹੀਂ ਕਰਦੇ ਉਹਨਾਂ ਨੂੰ ਪੰਜਾਬ ਦੇ ਹੱਕਾਂ ਵਾਸਤੇ ਖੜਨਾ ਚਾਹੀਦਾ ਇਸੇ ਤਹਿਤ ਇਸ ਮਹਿੰਮ ਤਹਿਤ ਇਹ ਜਿਹੜਾ ਸੰਘਰਸ਼ ਚੱਲਿਆ ਪਤਾ ਲੱਗ ਜੂ ਪੰਜਾਬ ਦਾ ਰਾਖਾ ਕੌਣ ਆ ਤੇ ਪੰਜਾਬ ਦਾ ਬ੍ਰੋਹਤੀ ਕੌਣ ਆ ਤੁਹਾਡੇ ਸਾਹਮਣੇ ਦਿਨਾਂ ਦੇ ਵਿੱਚ ਆ ਜਾਣੇ ਸਾਰੇ ਅਸੀਂ ਸਾਡਾ ਕੋਈ ਕਰ ਰਿਹਾ ਕੀ ਜਲਦੋ ਜਲ ਜਿਹੜੀ ਹੈ ਇਨਸਾਫ ਮਿਲੇ ਪਰ ਰੋਕਤ ਪੁਲਿਸ ਵੱਲੋਂ ਚਲਾਨ ਨਹੀਂ ਪਾ ਸਾਡਾ ਕੋਈ ਪੰਜਾਬੀ ਬਾਰੇ ਆ ਕਿ ਗਲਤ ਕੰਮ ਤਾਂ ਨਹੀਂ ਕਰਦਾ 35 35 40 40 ਲੱਖ ਲਾ ਕੇ ਸਾਡੇ ਨੌਜਵਾਨ ਗਏ ਹੋਏ ਨੇ ਉੱਥੇ ਦੇ ਕਾਨੂੰਨ ਬਣੇ ਹੋਏ ਨੇ ਸਖਤ ਜੇ ਟਰੰਪ ਆਪਦੇ ਪੰਜਾਬੀ ਨੂੰ ਬਾਹਰ ਕੱਢ ਸਕਦਾ ਕੀ ਅਸੀਂ ਨਹੀਂ ਕੱਢ ਸਕਦੇ ਅਸੀਂ ਵੀ ਕਰ ਸਕਦੇ ਆ ਸਾਡਾ ਪੰਜਾਬ ਆ ਸਾਡੀ ਧਰਤੀ ਆ ਸਾਰਾ ਕੁਝ ਕਰ ਸਕਦੇ ਆ ਅਸੀਂ ਮਤੇ ਪਾਓ ਸਾਡੇ ਇਥੇ ਕਾਨੂੰਨ ਬਣੇ ਕੋਈ ਗਲਤ ਬਣਨੀ ਚਾਹੀਦੀ ਆ ਨਾ ਕਿਹੜਾ ਜਿਹੜਾ ਮੂੰਹ ਚਾਕੇ ਆ ਜਾਂਦਾ ਉਹ ਪੰਜਾਬ ਦੇ ਵਸਆਂ ਤੇ ਪਰਤਾਨ ਦਾ ਕਰਨਾ ਸਾਡੇ ਪੰਜਾਬ ਨੂੰ ਲਾਂਬੂ ਦੇ ਵਿੱਚ ਆਪਣੇ ਅੱਗ ਲਾ ਦਿੰਦਾ ਇਸ ਕਰਕੇ ਪੰਜਾਬ ਸਾਡਾ ਗੁਰਾਂ ਦੇ ਨਾਂ ਤੇ ਵਾਸਦਾ ਅਸੀਂ ਇੱਥੇ ਕਿਸੇ ਨੂੰ ਲਾਂਬੂ ਨਹੀਂ ਲਾਉਦੇ ਬਾਬਾ ਜੀ ਹੁਣ ਤਾਂ ਚਲਾਨ ਨਹੀਂ ਪੇਚ ਕੀਤਾ ਗਿਆ ਪੁਲਿਸ ਵੱਲੋਂ ਜੱਟ ਕੀ ਇਨਸਾਫ ਤਾਂ ਕੋਈ ਗੱਲ ਨਹੀਂ ਆ ਸਾਰੀ ਸੱਥੇ ਬੰਨੀਆਂ ਇਸੇ ਵਾਸਤੇ ਇਕੱਤਰ ਹੋਈਆਂ ਨੇ ਸਾਰਾ ਕੁਝ ਹੋਊਗਾ ਬਾਬਾ ਜੀ ਦੱਸੋ ਪੁਲਿਸ ਨੇ ਆਏ ਫਾਸਟ ਟਰੈਕ ਤੇ ਲਾਉਣੇ ਕਿ ਨਹੀਂ ਅਸੀਂ ਮੰਗ ਕਰਦੇ ਹਾਂ ਜੇ ਨਹੀਂ ਫਾਸਟ ਟਰੈਕ ਚਾਹੋਗੇ ਜੇ ਕਾਨੂੰਨ ਉਹਨੂੰ ਸਜ਼ਾ ਨਹੀਂ ਦਿੰਦਾ ਖਾਲਸਾ ਫਿਰ ਆਪਣੀਆਂ ਪਰੰਪਰਾ ਅਨੁਸਾਰ ਜਿਹੜੀਆਂ ਰਵਾਇਤਾਂ ਨੇ ਸਾ